ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜੀਵਨ ਦੇ ਦਰਸ਼ਨ ਕਰਦੇ ਹਾਂ। ਹੁਣ ਤੱਕ ਇੱਥੋਂ ਤੱਕ ਵਿਚਾਰ ਕੀਤੀ ਹੈ ਕਿ ਕਿਵੇਂ ਗੁਰੂ ਕੇ ਸਿੱਖਾਂ ਨੇ ਨਿਰਮੋਹ ਦੇ ਸਥਾਨ ਦੇ ਉੱਤੇ ਜਿਹੜੇ ਪਹਾੜੀ ਰਾਜੇ ਸਨ, ਉਹਨਾਂ ਨੂੰ ਜੰਗ ਦੇ ਮੈਦਾਨ ਦੇ ਵਿੱਚ ਹਰਾਇਆ। ਇੱਥੇ ਇੱਕ ਇਹ ਵੀ ਘਟਨਾ ਵਾਪਰਦੀ ਹੈ ਕਿ ਜਿਹੜੇ ਦੋ ਮੁਸਲਮਾਨ ਤੋਪਚੀ ਨੇ, ਉਹਨਾਂ ਨੇ ਗੋਲੇ ਦਾ ਜਿਹੜਾ ਗੋਲਾ ਦਾਗਿਆ, ਉਹ ਜਿਹੜਾ ਗੋਲਾ ਸੀ, ਗੋਲਾ ਜਿਹੜਾ ਗੁਰੂ ਮਹਾਰਾਜ ਜੀ ਦੇ ਉੱਪਰ ਸਿੱਖ ਚੌਰ ਕਰ ਰਿਹਾ ਸੀ, ਉਹਦੇ ਜਾ ਵੱਜਾ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣੇ ਦੋ ਤੀਰ ਚਲਾਏ ਤੇ ਤੀਰਾਂ ਦੇ ਨਾਲ ਜਿਹੜੇ ਮੁਸਲਮਾਨ ਤੋਪਚੀ ਸਨ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ। ਉਸ ਤੋਂ ਬਾਅਦ ਜਦੋਂ ਇਹ ਸਭ ਕੁਝ ਹੁੰਦਾ ਹੈ ਤੇ ਜਿਹੜਾ ਬੰਸਾਲੀ ਦਾ ਰਾਜਾ ਹੈ ਨਾ, ਬੰਸਾਲੀ ਦਾ ਰਾਜਾ ਵਜ਼ੀਰ ਖਾਨ ਨੂੰ ਆਖਦਾ ਹੈ ਕਿ ਤੁਸੀਂ ਲੜਾਈ ਨਾ ਲੜੋ, ਮੈਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣੇ ਕੋਲ ਲੈ ਜਾਂਦਾ ਹਾਂ। ਉਸ ਤੋਂ ਬਾਅਦ ਵਜ਼ੀਰ ਖਾਨ ਅਤੇ ਅਜਮੇਰ ਚੰਦ ਨੇ ਇਹ ਸਲਾਹ ਮੰਨ ਲਈ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬੰਸਾਲੀ ਚਲੇ ਜਾਂਦੇ ਨੇ। ਕੁਝ ਸਮਾਂ ਬੰਸਾਲੀ ਰਹਿੰਦੇ ਨੇ। ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਫਿਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆ ਜਾਂਦੇ ਨੇ। ਯਾਦ ਰੱਖੋ, ਜਦੋਂ ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜੀਵਨ ਪੜ੍ਹਦੇ ਹਾਂ, ਅਸੀਂ ਪਿਛਲੇ ਸਮੇਂ ਦੇ ਅੰਦਰ ਵੀ ਵਿਚਾਰ ਕੀਤੀ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਮਾਤਾ ਜੀਤਾ ਜੀ ਦਾ ਵਿਆਹ ਹੋਇਆ, ਉਸ ਤੋਂ ਬਾਅਦ ਮਾਤਾ ਜੀਤਾ ਜੀ ਨੂੰ ਕੋਈ ਬਿਮਾਰੀ ਲੱਗ ਗਈ, ਉਹ ਮੰਜੇ ਤੋਂ ਨਹੀਂ ਉੱਠ ਸਕਦੇ ਸਨ। ਕੁਝ ਸਮਾਂ ਪਾ ਕੇ ਉਹ ਜਿਹੜੀ ਬਿਮਾਰੀ ਠੀਕ ਹੋ ਗਈ। ਬਿਮਾਰੀ ਤੋਂ ਬਾਅਦ ਮਾਤਾ ਜੀਤਾ ਜੀ ਦੇ ਕੁੱਖੋਂ ਬਾਬਾ ਜੋਰਾਵਰ ਸਿੰਘ, ਬਾਬਾ ਜੁਝਾਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਹੜੇ ਤਿੰਨ ਸਾਹਿਬਜ਼ਾਦੇ ਨੇ, ਤਿੰਨਾਂ ਸਾਹਿਬਜ਼ਾਦਿਆਂ ਨੇ ਜਨਮ ਲਿਆ। ਜਦੋਂ 1700 ਈਸਵੀ ਦੇ ਅੰਦਰ ਦਸੰਬਰ ਦਾ ਅਖੀਰਲਾ ਮਹੀਨਾ ਆਉਂਦਾ ਹੈ ਨਾ, ਤਾਂ ਮਾਤਾ ਜੀਤਾ ਜੀ ਫਿਰ ਉਸ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਨੇ। ਉਸ ਤੋਂ ਬਾਅਦ ਜਦੋਂ ਬਿਮਾਰੀ ਦਾ ਸ਼ਿਕਾਰ ਹੋ ਜਾਂਦੇ ਨੇ ਨਾ, ਤੇ ਮਾਤਾ ਸਾਹਿਬ ਮਾਤਾ ਜੀਤਾ ਜੀ ਸਵਰਗਵਾਸ ਹੋ ਜਾਂਦੇ ਨੇ। 1698 ਈਸਵੀ ਦੇ ਅੰਦਰ ਬਾਬਾ ਫਤਿਹ ਸਿੰਘ ਦਾ ਜਨਮ ਹੁੰਦਾ ਹੈ ਤੇ 1700 ਈਸਵੀ ਦੇ ਅੰਦਰ ਮਾਤਾ ਜੀਤਾ ਜੀ ਅਕਾਲ ਚਲਾਣਾ ਕਰ ਦਿੰਦੇ ਨੇ। ਅਸੀਂ ਇਹ ਵੀ ਵਿਚਾਰ ਕੀਤੀ ਸੀ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਤੇਗ ਬਹਾਦਰ ਜੀ ਮਹਾਰਾਜ ਦੀ ਸ਼ਹੀਦੀ ਤੋਂ ਬਾਅਦ ਇਹ ਐਲਾਨ ਕੀਤਾ ਸੀ ਕਿ ਜਿਹਦੇ ਘਰ ਪੁੱਤਰ ਨੇ, ਉਹ ਅਨੰਦਪੁਰ ਸਾਹਿਬ ਵਿਖੇ ਭੇਜ ਦਿਓ। ਤਾਂ ਜਿਹੜਾ ਰੋਹਤਾਸ ਦਾ ਰਾਜਾ ਸੀ, ਰੋਹਤਾਸ ਦਾ ਰਹਿਣ ਵਾਲਾ ਜਿਹੜਾ ਸੇਵਕ ਸੀ, ਉਹਦੇ ਘਰ ਕੋਈ ਪੁੱਤਰ ਨਹੀਂ ਸੀ, ਕੋਈ ਧੀ ਨਹੀਂ ਸੀ। ਉਸ ਤੋਂ ਬਾਅਦ ਉਸ ਦੇ ਘਰ ਇੱਕ ਬੱਚੀ ਨੇ ਜਨਮ ਲਿਆ, ਜਿਸ ਦਾ ਨਾਂ ਸਾਹਿਬ ਦੇਵਾ ਰੱਖਿਆ ਗਿਆ। ਉਹ ਜਿਹੜੀ ਬੱਚੀ ਸੀ, ਉਹਦਾ ਜਿਹੜਾ ਪਿਤਾ ਸੀ ਨਾ, ਉਹ ਸ਼ੁਰੂ ਤੋਂ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਜਵਾਈ ਮੰਨਦਾ ਸੀ ਤੇ ਜਿਹੜੀ ਬੱਚੀ ਸੀ ਸਾਹਿਬ ਦੇਵਾ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਆਪਣਾ ਪਤੀ ਮੰਨਦੀ ਸੀ। ਜਦੋਂ ਉਹ 1700 ਈਸਵੀ ਦੇ ਅੰਦਰ ਅਨੰਦਪੁਰ ਸਾਹਿਬ ਵਿਖੇ ਆਉਂਦੇ ਨੇ, ਤੇ ਉਹ ਜਿਹੜਾ ਸੇਵਕ ਹੈ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅੱਗੇ ਬੇਨਤੀ ਕਰਦਾ ਹੈ ਕਿ ਸਤਿਗੁਰੂ ਜੀ, ਜਦੋਂ ਤੁਸੀਂ ਪਿਛਲੇ ਸਮੇਂ ਦੇ ਅੰਦਰ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਏ ਸੀ, ਤਾਂ ਤੁਸੀਂ ਇਹ ਐਲਾਨ ਕੀਤਾ ਸੀ ਕਿ ਜਿਹਦੇ ਘਰ ਧੀ ਹੈ, ਪੁੱਤਰ ਹੈ, ਅਨੰਦਪੁਰ ਸਾਹਿਬ ਦੀ ਧਰਤੀ ਤੇ ਦੇ ਦਿਓ, ਗੁਰੂ ਘਰ ਦੇ ਦਿਓ। ਮੇਰੇ ਕੋਲ ਧੀ ਨਹੀਂ ਸੀ, ਮੇਰੇ ਕੋਲ ਪੁੱਤਰ ਨਹੀਂ ਸੀ। ਉਸ ਤੋਂ ਬਾਅਦ ਮੇਰੇ ਘਰ ਧੀ ਨੇ ਜਨਮ ਲਿਆ ਤੇ ਇਹ ਬਚਪਨ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਆਪਣਾ ਪਤੀ ਮੰਨਦੀ ਆਈ ਹੈ। ਤੁਸੀਂ ਇਸ ਨਾਲ ਵਿਆਹ ਕਰਵਾ ਲਓ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਇਹ ਬਚਨ ਸੁਣੇ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵਾਸਤੇ ਬੜਾ ਔਖਾ ਸਮਾਂ ਆ ਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੋਲ ਉਹਨਾਂ ਦਾ ਅੱਗੇ ਵੀ ਵਿਆਹ ਹੋਇਆ ਸੀ। ਸੰਗਤਾਂ ਦੇ ਜ਼ੋਰ ਪਾਉਣ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮਾਤਾ ਸਾਹਿਬ ਦੇਵਾ ਦੇ ਨਾਲ ਵਿਆਹ ਕਰਵਾ ਲਿਆ। ਉਸ ਤੋਂ ਬਾਅਦ ਮਾਤਾ ਸਾਹਿਬ ਦੇਵ ਨੂੰ ਅੰਮ੍ਰਿਤ ਛਕਾਇਆ ਗਿਆ, ਅੰਮ੍ਰਿਤ ਛਕਾਇਆ ਗਿਆ, ਉਹਨਾਂ ਨੂੰ ਖੰਡੇ ਬਾਟੇ ਦੀ ਪੌਲ ਛਕਾਈ ਗਈ। ਉਸ ਤੋਂ ਬਾਅਦ ਜਦੋਂ ਵੀ ਅਸੀਂ ਸਿੱਖ ਖੰਡੇ ਬਾਟੇ ਦੀ ਪੌਲ ਛਕਦੇ ਨੇ ਤੇ ਉਹਨਾਂ ਨੂੰ ਜਦੋਂ ਆਖਿਆ ਜਾਂਦਾ ਕਿ ਅੱਜ ਤੋਂ ਬਾਅਦ ਤੁਹਾਡਾ ਜਿਹੜਾ ਪਿਤਾ ਹੈ, ਤੁਹਾਡਾ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤੇ ਜਿਹੜੀ ਤੁਹਾਡੀ ਮਾਤਾ ਹੈ ਨਾ, ਮਾਤਾ ਸਾਹਿਬ ਦੇਵਾ ਹੈ। ਇਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਨੰਦਪੁਰ ਸਾਹਿਬ ਦੀ ਧਰਤੀ ਤੇ ਦਿਨ ਬਿਤਾਉਂਦੇ ਨੇ। ਇਹ ਜਿਹੜਾ ਸਮਾਂ ਹੈ, ਸਮੇਂ ਦੇ ਅੰਦਰ ਥੋੜ੍ਹੀਆਂ ਬਹੁਤ ਝੜਪਾਂ ਹੁੰਦੀਆਂ ਨੇ, ਲੜਾਈਆਂ ਹੁੰਦੀਆਂ ਨੇ, ਫੇਰ ਸ਼ਾਂਤੀ ਹੋ ਜਾਂਦੀ ਹੈ। ਫੇਰ ਜਿਹੜਾ ਅਜਮੇਰ ਚ ਆਉਂਦਾ ਹੈ, ਫੇਰ ਕਿਤੇ ਨਾ ਕਿਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਿੱਖਾਂ ਦੇ ਉੱਤੇ ਹਮਲੇ ਕਰ ਦਿੰਦਾ ਹੈ। ਫੇਰ ਲੜਾਈ ਹੁੰਦੀ ਹੈ, ਫਿਰ ਨਿੱਕੀਆਂ ਮੋਟੀਆਂ ਝੜਪਾਂ ਹੁੰਦੀਆਂ ਨੇ। ਇਸ ਤਰ੍ਹਾਂ ਜਿਹੜਾ 1700 ਤੋਂ ਲੈ ਕੇ 1704 ਈਸਵੀ ਤੱਕ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਤੇ ਸਿੱਖ ਸਮਾਂ ਬਤੀਤ ਕਰਦੇ ਨੇ। ਇਹਨਾਂ ਸਮਿਆਂ ਦੇ ਅੰਦਰ ਹੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਜਿਹੜਾ ਪਰਿਵਾਰ ਹੈ, ਪਰਿਵਾਰ ਤਿੰਨਾਂ ਹਿੱਸਿਆਂ ਦੇ ਵਿੱਚ ਵੰਡਿਆ ਜਾਣਾ ਹੈ। ਕਿਵੇਂ? ਜਿਹੜਾ ਹਿੰਦੂ ਬ੍ਰਾਹਮਣ ਹੈ, ਹਿੰਦੂ ਬ੍ਰਾਹਮਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਆਉਂਦਾ ਹੈ, ਬੇਨਤੀ ਕਰਦਾ ਹੈ ਕਿ ਸਤਿਗੁਰੂ ਜੀ, ਜਿਹੜੀ ਮੇਰੀ ਪਤਨੀ ਦਾ ਡੋਲਾ ਹੈ, ਜਦੋਂ ਮੈਂ ਆ ਰਿਹਾ ਸੀ ਤੇ ਜਿਹੜੇ ਲੋਕ ਨੇ ਉਹ ਖੋਹ ਕੇ ਲੈ ਗਏ। ਕਿਵੇਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਪੁੱਤਰ ਬਾਬਾ ਅਜੀਤ ਸਿੰਘ ਨੂੰ ਭੇਜਦੇ ਨੇ, ਉਹ ਜਿਹੜਾ ਇਤਿਹਾਸ ਅਸੀਂ ਆਉਂਦੇ ਦਿਨਾਂ ਦੇ ਅੰਦਰ ਸਰਵਣ ਕਰਾਂਗੇ। ਜਦੋਂ ਇਹ ਸਮਾਂ ਬੀਤਦਾ ਹੈ ਨਾ 1700 ਤੋਂ ਲੈ ਕੇ 1704 ਈਸਵੀ ਦਾ, ਹੁਣ ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ ਨਾ, ਹੁਣ ਜਿਹੜੇ ਰਾਹ ਦੇ ਵਿੱਚ ਰੰਘੜ ਨੇ ਨਾ, ਉਹ ਜਿੰਨੀਆਂ ਸੰਗਤਾਂ ਆਉਂਦੀਆਂ ਨੇ ਉਹਨਾਂ ਨੂੰ ਲੁੱਟੀ ਜਾਂਦੇ ਨੇ। ਇਹ ਜਿਹੜੀਆਂ ਸ਼ਿਕਾਇਤਾਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਕੋਲ ਪਹੁੰਚਦੀਆਂ ਨੇ। ਫਿਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਭਾਈ ਉਦੇ ਸਿੰਘ ਨੂੰ ਆਵਾਜ਼ ਦਿੰਦੇ ਕਿ ਮੇਰੇ ਪੁੱਤਰ, ਮੈਨੂੰ ਸ਼ਿਕਾਇਤਾਂ ਆ ਰਹੀਆਂ ਨੇ ਕਿ ਜਿਹੜੀ ਧਰਤੀ ਤੇ ਲੋਕਾਂ ਨੂੰ ਆਨੰਦ ਮਿਲਣਾ ਹੈ, ਜਿਹੜੀ ਧਰਤੀ ਤੇ ਸਾਨੂੰ ਆਨੰਦ ਮਿਲ ਰਿਹਾ ਹੈ, ਜਿਹਦਾ ਨਾਂ ਹੀ ਆਨੰਦਪੁਰ ਹੈ, ਜਿਹੜੀਆਂ ਸੰਗਤਾਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਨੇ, ਉਹਨਾਂ ਨੂੰ ਰਾਹ ਦੇ ਵਿੱਚ ਲੁੱਟਿਆ ਜਾ ਰਿਹਾ ਹੈ। ਸੋ 100 ਸਿੰਘ ਲੈ ਜਾ, ਜਿਹੜੇ ਇਹ ਰੰਘੜ ਨੇ, ਜਿਹੜੇ ਲੋਕ ਸੰਗਤਾਂ ਨੂੰ ਲੁੱਟਦੇ ਨੇ, ਇਹਨਾਂ ਦੇ ਨਾਲ ਦੋ ਹੱਥ ਕਰਕੇ। ਫਿਰ ਭਾਈ ਉਦੇ ਸਿੰਘ ਸਿੱਖ ਲੈ ਕੇ ਜਿਹੜੇ ਰੰਘੜ, ਜਿਹੜੇ ਲੋਕ ਅਨੰਦਪੁਰ ਸਾਹਿਬ ਆਉਣ ਵਾਲੀਆਂ ਸੰਗਤਾਂ ਨੂੰ ਲੁੱਟਦੇ ਨੇ, ਉਹਨਾਂ ਦੇ ਨਾਲ ਲੜਾਈ ਲੜਦੇ ਨੇ, ਉਹਨਾਂ ਨੂੰ ਸਬਕ ਸਿਖਾ ਕੇ ਆਉਂਦੇ ਨੇ। ਇਸ ਤਰ੍ਹਾਂ ਜਿਹੜੀਆਂ ਸੰਗਤਾਂ ਅਨੰਦਪੁਰ ਸਾਹਿਬ ਵਿਖੇ ਆਉਂਦੀਆਂ ਨੇ, ਉਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਦਰਸ਼ਨ ਕਰਦੀਆਂ ਨੇ। ਜਿਹੜਾ ਬਾਕੀ ਦਾ ਇਤਿਹਾਸ ਹੈ, ਬਾਕੀ ਦਾ ਇਤਿਹਾਸ ਅਸੀਂ ਆਉਂਦੇ ਸਮੇਂ ਦੇ ਅੰਦਰ ਵਿਚਾਰਨ ਦਾ ਯਤਨ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।